ਦਸੂਹਾ ਵਿੱਚ ਕਾਰ ਸੜਕ ਹਾਦਸੇ ਵਿੱਚ ਚਾਰ ਨੌਜਵਾਨ ਗਿੱਡੀ ਵਿੱਚ ਅੱਗ ਲੱਗਣ ਦੇ ਨਾਲ ਚੁਲਸਨ ਤੇ ਨਾਲ ਚਾਰ ਦੀ ਮੌਤ ਦੋ ਜ਼ਖਮੀ ਹੁਸ਼ਿਆਰਪੁਰ ਅੱਜ ਦੇਰ ਰਾਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਦਸੂਹਾ ਦੇ ਬਾਰ ਬਾਰ ਐਮਾ ਮੰਗੜ ਅਤੇ ਉੱਚੀ ਬਸੀ ਵਿਚਕਾਰ ਇੱਕ ਭਿਆਨਕ ਸੜਕ ਹਾਦਸੇ ਵਿੱਚ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਦੋਨ ਜ਼ਖਮੀ ਹੋ ਗਏ ਜ਼ਖਮੀਆਂ ਨੂੰ ਇਲਾਜ ਲਈ ਅੰਮ੍ਰਿਤਸਰ ਦਾਖਲ ਕਰਵਾਇਆ ਗਿਆ ਹੈ ਹਾਦਸੇ ਤੋਂ ਬਾਅਦ ਕਾਰ ਨੂੰ ਅੱਗ ਲੱਗ ਗਈ ਹਾਦਸੇ ਵਿੱਚ ਸ਼ਾਮਿਲ ਕੈਂਟਰ ਚਾਲਕ ਵੀ ਜ਼ਖਮੀਆਂ ਵਿੱਚ ਸ਼ਾਮਿਲ ਹਨ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਰਾਤ ਕੰਮ ਸ਼ੁਰੂ ਕਰ ਦਿੱਤੇ ਹਨ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ ਗਰਮੀਤ ਸਿੰਘ ਹੈ ਜੀ ਇਹ ਹਾਦਸਾ ਵੀਰੇ ਕੀ ਜਾਣਕਾਰੀ ਹੈ ਮੈਂ ਇਦਾਂ ਭਾਜੀ ਮੈਂ ਮਕੇਰੀਆ ਸਾਈਡ ਤੋਂ ਆ ਰਿਹਾ ਸੀ ਉਹਨੇ ਆਪਾਂ ਜਿੱਦਾਂ ਹੀ ਇੱਥੇ ਆਉਂਛੀ ਕੋਸੀ ਐਮਐ ਦੇ ਵਿਚਕਾਰ ਪਹੁੰਚੇ ਇੱਥੇ ਦੇਖਿਆ ਇੱਕ ਗੱਡੀ ਦੇ ਅੱਗ ਦੀਆਂ ਲਾਟਾਂ ਨਿਕਲਣੀਆਂ ਸ਼ੁਰੂ ਹੋਈਆਂ ਸੀ ਸ਼ਾਇਦ ਸਾਡੇ ਤੋਂ ਇੱਕ ਦੋ ਮਿੰਟ ਪਹਿਲੇ ਐਕਸੀਡੈਂਟ ਹੋਇਆ ਸੀ ਤੇ ਇਹਦੇ ਚ ਚਾਰ ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਸੀ ਉਹਨਾਂ ਚ ਦੋ ਹੀ ਦੇਖਿਆ ਡੈੱਡ ਸੀਗੇ ਉਸੇ ਵੇਲੇ ਹੀ ਦਸੂਆ ਪੁਲਿਸ ਸਟੇਸ਼ਨ ਫੋਨ ਲਾਇਆ ਇਹ ਬੰਦੇ ਸਾਰੇ ਰਾਹ ਕਿਰਪ ਦੂਰ ਦੇ ਹੀ ਆਪਾਂ ਲੋਕਲ ਹੋਂਦੇ ਰਾਹ ਤੇ ਫੋਨ ਲਾਇਆ ਇਹਨਾਂ ਲਈ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਐਂਬਲੈਂਸ ਪਹੁੰਚ ਗਈ ਇੱਕ ਬੰਦੇ ਦੀ ਹਾਲ ਥੋੜੀ ਠੀਕ ਹੈ ਉਹਨੂੰ ਤੇ ਇਹੀ ਰਿਕਵਰ ਕਰਕੇ ਭੇਜਤਾ ਚਾਰ ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ ਉਸ ਤੋਂ ਬਾਅਦ ਇੱਕ ਟਰੱਕ ਇਤੋਂ ਕੋਈ ਅੱਧਾ ਕਿਲੋਮੀਟਰ ਦੂਰ ਜਾ ਕੇ ਰੋੜ ਤੋਂ ਥੱਲੇ ਡਿੱਗਿਆ ਜਦੋਂ ਉਹਨੂੰ ਇਹੀ ਜਾ ਕੇ ਦੇਖਿਆ ਉਹਦੇ ਜਗ ਬੰਦਾ ਫਸਿਆ ਸੀ ਜੋ ਕਿ ਇੱਕ ਹਾਲਤ ਜੀਪ ਪਰ ਜ਼ਖਮੀ ਸੀਗਾ ਫਿਰ ਉਹਨੂੰ ਇਹੀ ਮੁੰਡਿਆਂ ਦੀ ਕੋਸ਼ਿਸ਼ ਨਾਲ ਕੱਢਣ ਦੀ ਕੋਸ਼ਿਸ਼ ਕੀਤੀ ਕੱਢ ਕੇ ਇਹ ਉਸ ਨੂੰ ਆਪਾਂ ਐਂਬੂਲੈਂਸ ਪਾ ਕੇ ਭੇਜਿਆ ਉਹਦੀ ਹਾਲਤ ਕੁਝ ਠੀਕ ਹੈ ਪਰ ਸੱਟ ਉਹਦੇ ਵੀ ਜਿਆਦਾ ਲੱਗੀ ਹੈ ਇਹ ਇਹਨਾਂ ਚੋਂ ਮੇਰੇ ਲੱਗਦਾ ਵੀ 4 ਮੁੰਦੇ ਮੋਕੇ ਦੇ ਡੈੱਡ ਹੋ ਗਏ ਆ ਤੇ ਇਹਨਾਂ ਦੀ ਹੈਲਪ ਲਈ ਫਿਰ ਆਪਾਂ ਆਪਣੀ ਗੱਡੀ 'ਚ ਡੈੱਡ ਬੋਡੀ ਵਾਲ ਜਾ ਕੇ ਪੁਲਿਸ ਪ੍ਰਸ਼ਾਸਨ ਨਾਲ ਸਿਵਲ ਹਸਪੀਟਲ ਜਾ ਰਹੇ ਮੌਚਰੀਜ ਹਾਸਾ ਕਿੰਨੇ ਹੋਇਆ ਹਾਸੈ ਦੀ ਕੋਈ ਸਮਝ ਨਹੀਂ ਆਉਂਦੀ ਜੀ ਟਰੱਕ ਕਿਸੇ ਹੋਰ ਡਾਇਰੈਕਸ਼ਨ 'ਚ ਪਿਆ ਗੱਡੀ ਕਿਸੇ ਹੋਰ ਡਾਇਰੈਕਸ਼ਨ 'ਚ ਆ ਤੇ ਗੱਡੀ ਸ਼ਾਇਦ ਸੀਐਨਜੀ ਆ ਨਾਲ ਹੀ ਬਲਾਸਟ ਹੋ ਗਈ ਇਹ ਨਹੀਂ ਪਤਾ ਹੁਣ ਬੰਦੇ ਬਲਾਸਟ ਆਨ ਕਰਕੇ ਬਾਹਰ ਡਿਗੇ ਆ ਕੇ ਜਾਂ ਨਿਕਲ ਗਏ ਹੀਗੇ ਦੇ ਨਾਲ ਹੀ ਬੰਦੇ ਖਤਮ ਹੀ ਹੋ ਗਿਆ ਲਗਭਗ ਜੀ ਇੱਕ ਅੱਜ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ ਸਰ ਇੱਕ ਟਰੱਕ ਡਰਾਈਵਰ ਐਕਸੀਡੈਂਟ ਦੇ ਨਾਲ ਆਇਆ ਹੈਗਾ ਉਹਦੀ ਕਾਫੀ ਸੀਰੀਅਸ ਇੰਜਰੀ ਹੈ ਸਿਰ ਦੇ ਉੱਪਰ ਸੱਟ ਲੱਗੀ ਹੋਈ ਹੈ ਉਹਦਾ ਕਾਫੀ ਸੀਰੀਅਸ ਨੈਸ਼ਨਲ ਲੱਗਦੇ ਹੋਏ ਆਪਾਂ ਉਹਨਾਂ ਨੂੰ ਪਹਿਲਾ ਇਲਾਜ ਜਿਹੜਾ ਮੁੱਢਲੀ ਇਲਾਜ ਹੁੰਦਾ ਆਪਾਂ ਉਹਨਾਂ ਨੂੰ ਦੇ ਦਿੱਤਾ ਇੱਥੇ ਉਹਨਾਂ ਨੂੰ ਉਪਰ ਸਰਕਾਰੀ ਹਸਪਤਾਲ ਅੰਮ੍ਰਿਤਸਰ ਰੈਫਰ ਕਰ ਲੱਗੇ ਆਂ ਫਿਰ ਉੱਥੇ ਜਾ ਕੇ ਉਹਨਾਂ ਦਾ ਬਾਕੀ ਦਾ ਇਲਾਜ ਉੱਥੇ ਹੋਏਗਾ ਅਹੀਂ ਸਰ ਜਿਹੜਾ ਇੱਕ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈਗੀ ਇਹ ਅੱਜ ਪਿੰਡ ਲਮੀਨ ਦੇ ਵਿਖੇ ਆਪਣੇ ਕੋਲ ਇੱਕ 10 ਟਨਰੀ ਆਪਣੇ ਕੋਲ ਟਰੱਕ ਤੇ ਇੱਕ ਗੱਡੀ ਉਹਨਾਂ ਦੇ ਦਰਮਿਆਨ ਆਪਸ ਵਿੱਚ ਐਕਸੀਡੈਂਟ ਹੋਇਆ ਜਿਸ ਸੈਕਸੀਡੈਂਟ ਦੇ ਵਿੱਚ ਗੱਡੀ ਦੇ ਵਿੱਚ ਕੁਝ ਕੁੱਲ 5 ਨੌਜਵਾਨ ਸੀ ਜਿਨ੍ਹਾਂ ਚੋਂ 4 ਦੀ ਆਨ ਦੀ ਸਪੋਰਟ ਮੌਕੇ ਤੇ ਡੈਥ ਹੋ ਗਈ ਹੈ ਇੱਕ ਜਿਹੜਾ ਉਹ ਜਿਹੜਾ ਸਿਵਲ ਐਕਸਪ੍ਰੈਸ ਲੈ ਕੇ ਆ ਗਏ ਆ ਤੇ ਬਾਕੀ ਟਰੱਕ ਵਾਲਾ ਵੀ ਮੁੰਡਾ ਇੱਥੇ ਨੇ ਹੈਗਾ ਪੱਕੇ ਸੀ ਪੂਰੀ ਪ੍ਰੋਪਰ ਉਹਦੀ ਵੈਰੀਫਾਈ ਕਰ ਰਹੇ ਹੈਗੇ ਕਿੱਦਾਂ ਐਕਸੀਡੈਂਟ ਹੋਇਆ ਫਰਦਰ ਜੋ ਵੀ ਹੈਗੀ ਹੈ ਇਨਵੈਸਟੀਗੇਸ਼ਨ ਦੌਰਾਨ ਜੋ ਗੱਲ ਆ ਉਹਦੇ ਅਕੜੇ ਵਿੱਚ ਕਰੂਗਾ